ਅੱਜ ਦੀਆਂ ਮੁੱਖ ਤਾਜ਼ਾ ਖ਼ਬਰਾਂ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਸਤਾਈ ਸਤੰਬਰ ਨੂੰ ਦੋ ਦਿਨਾਂ ਲਈ ਡੇਰਾ ਰਾਧਾ ਸੁਆਮੀ ਬਿਆਸ ਦਾ ਕਰਨਗੇ ਦੌਰਾ ਅਤੇ ਇਸ ਦੌਰਾਨ ਉਹ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਹਜ਼ੂਰ ਜਸਦੀਪ ਸਿੰਘ ਨਾਲ ਕਰਨਗੇ ਗੱਲਬਾਤ। ਯੁਵਰਾਜ ਸਿੰਘ ਅਤੇ ਰੋਬਿਨ ਉਥੱਪਾ ਨੂੰ ਲੱਗਿਆ ਵੱਡਾ ਝਟਕਾ, ਈਡੀ ਨੇ ਭੇਜਿਆ ਸੰਮਣ। ਜਰਮਨੀ ਦੀ ਆਵਾਜਾਈ ਨੇ ਚੁੱਕਿਆ ਵੱਡਾ ਕ੍ਰਾਂਤੀਕਾਰੀ ਕਦਮ, ਰੇਲਵੇ ਦੀ ਵੱਡੀ ਪਹਿਲ, ਬਿਨਾਂ ਬਿਜਲੀ ਅਤੇ ਡੀਜ਼ਲ ਦੇ ਦੌੜਨਗੀਆਂ ਟ੍ਰੇਨਾਂ। ਭਾਜਪਾ ਵੱਲੋਂ ਪੰਜਾਬ ਸਰਕਾਰ ਖਿਲਾਫ਼ ਪੁਤਲਾ ਫੂਕ ਪ੍ਰਦਰਸ਼ਨ, ਬਾਰਾਂ ਹਜ਼ਾਰ ਕਰੋੜ ਰੁਪਏ ਦਾ ਮੰਗਿਆ ਹਿਸਾਬ। ਅਲਬਰਟਾ ਸਰਕਾਰ ਵੱਲੋਂ ਡਰਾਈਵਿੰਗ ਲਾਇਸੈਂਸ ਅਤੇ ਆਈਡੀ ਕਾਰਡਾਂ 'ਚ ਬਦਲਾਅ ਦਾ ਐਲਾਨ। ਪੰਜਾਬ ਤੋਂ ਵੀਹ ਸਤੰਬਰ ਤੱਕ ਮੌਨਸੂਨ ਦੀ ਵਿਦਾਈ, ਅੱਜ ਤੋਂ ਤਿੰਨ ਦਿਨ ਬਾਰਿਸ਼ ਦੀ ਸੰਭਾਵਨਾ, ਤਾਪਮਾਨ ਘਟੇਗਾ ਅਤੇ ਕਿਸਾਨਾਂ ਨੂੰ ਸੁਚੇਤ ਰਹਿਣ ਦੀ ਸਲਾਹ। ਸੋਨਾ ਹੋਇਆ ਸਸਤਾ ਅਤੇ ਚਾਂਦੀ ਨੇ ਤੋੜਿਆ ਰਿਕਾਰਡ। ਸੋਨੇ ਅਤੇ ਚਾਂਦੀ ਦੀਆਂ ਕੀਮਤਾਂ 'ਚ ਹਫ਼ਤੇ ਦੇ ਪਹਿਲੇ ਦਿਨ ਆਇਆ ਵੱਡਾ ਬਦਲਾਅ। ਮੰਡੀ ਜ਼ਿਲ੍ਹੇ 'ਚ ਲੈਂਡਸਲਾਈਡ ਕਾਰਨ ਮਲਬੇ ਹੇਠ ਦਬੇ ਇੱਕੋ ਪਰਿਵਾਰ ਦੇ ਪੰਜ ਜੀਅ, ਜਿਨ੍ਹਾਂ ਵਿੱਚੋਂ ਤਿੰਨ ਦੀ ਹੋਈ ਮੌਤ। ਪੰਜਾਬ 'ਚ ਅੱਜ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ, ਸੂਬੇ ਭਰ 'ਚ ਬਣਾਏ ਗਏ ਅਠਾਰਾਂ ਸੌ ਬਾਈ ਖਰੀਦ ਕੇਂਦਰ। ਇਸ ਵਾਰ ਝੋਨੇ ਲਈ ਇੱਕ ਸੌ ਨੱਬੇ ਲੱਖ ਟਨ ਦਾ ਟੀਚਾ ਰੱਖਿਆ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਪੂਰਨੀਆ ਵਿੱਚ ਕਾਂਗਰਸ ਅਤੇ ਆਰਜੇਡੀ ਦੀ ਕੀਤੀ ਨਿੰਦਿਆ। ਪ੍ਰਧਾਨ ਮੰਤਰੀ ਮੋਦੀ ਨੇ ਵੈਸ਼ਾਲੀ ਰਮੇਸ਼ ਬਾਬੂ ਨੂੰ ਸ਼ਤਰੰਜ ਦਾ ਖਿਤਾਬ ਜਿੱਤਣ ਤੇ ਦਿੱਤੀ ਵਧਾਈ। ਬਜ਼ੁਰਗ ਕਿਸਾਨ ਔਰਤ ਤੇ ਇਤਰਾਜ਼ਯੋਗ ਟਿੱਪਣੀ ਕਰਨ ਦੇ ਮਾਮਲੇ 'ਚ ਕੰਗਨਾ ਰਣੌਤ ਨੂੰ ਫੇਰ ਸੰਮਣ ਜਾਰੀ, ਉਨੱਤੀ ਤਰੀਕ ਨੂੰ ਹੋਵੇਗੀ ਸੁਣਵਾਈ। ਰਾਹੁਲ ਗਾਂਧੀ ਨੂੰ ਸਰੋਪੇ ਦਿੱਤੇ ਜਾਣ ਤੇ ਛਿੜਿਆ ਵਿਵਾਦ, ਐਸਜੀਪੀਸੀ ਨੇ ਕਿਹਾ, ਸਿੱਖਾਂ ਦੇ ਕਤਲੇਆਮ ਲਈ ਜ਼ਿੰਮੇਵਾਰ ਨੂੰ ਸਿਰੋਪਾ ਦੇਣਾ ਸਵੀਕਾਰਯੋਗ ਨਹੀਂ। ਲੱਗ ਗਈਆਂ ਸਖਤ ਪਾਬੰਦੀਆਂ, ਕੋਚਿੰਗ ਸੈਂਟਰ, ਹੌਟਸਪੌਟ ਅਤੇ ਵਾਈਫਾਈ ਰਹਿਣਗੇ ਬੰਦ। ਸਪਾਈਸ ਜੈੱਟ ਦਾ ਬੇੜਾ ਹੋਵੇਗਾ ਹੋਰ ਮਜ਼ਬੂਤ, ਅੱਠ ਨਵੇਂ ਬੋਇੰਗ ਜਹਾਜ਼ ਲੀਜ਼ ਤੇ ਲਵੇਗੀ ਕੰਪਨੀ। ਪੰਜਾਬ 'ਚ ਬਾਈ ਸਤੰਬਰ ਨੂੰ ਸਰਕਾਰੀ ਛੁੱਟੀ ਦਾ ਐਲਾਨ, ਸਕੂਲ, ਕਾਲਜ ਤੇ ਦਫ਼ਤਰ ਰਹਿਣਗੇ ਬੰਦ। ਸ਼ਰਧਾਲੂਆਂ ਨੂੰ ਨਨਕਾਣਾ ਸਾਹਿਬ ਜਾਣ ਤੋਂ ਕਿਉਂ ਰੋਕਿਆ ਗਿਆ? ਮੁੱਖ ਮੰਤਰੀ ਸੀਐਮ ਮਾਨ ਜੀ ਦਾ ਵੱਡਾ ਐਲਾਨ। ਉਹਨਾਂ ਨੇ ਕਿਹਾ ਕਿ ਸਰਕਾਰ ਦੀ ਪਾਲਿਸੀ ਪਾਕਿਸਤਾਨ ਖਿਲਾਫ ਹੈ ਜਾਂ ਲੋਕਾਂ ਖਿਲਾਫ। ਪਾਕਿਸਤਾਨ ਜੱਥਾ ਭੇਜਣ ਤੇ ਪਾਬੰਦੀ ਲਾਉਣ ਕਾਰਨ ਭਖੀ ਸਿਆਸਤ, ਸਿੱਖ ਸੰਪਰਦਾਵਾਂ ਤੇ ਸਿਆਸੀ ਪਾਰਟੀਆਂ ਨੇ ਭਾਜਪਾ ਅਤੇ ਕੇਂਦਰ ਨੂੰ ਲਿਆ ਨਿਸ਼ਾਨੇ ਤੇ। ਮੁੱਖ ਮੰਤਰੀ ਸੀਐਮ ਮਾਨ ਸਰਕਾਰ ਦੀ ਅਗਵਾਈ ਹੇਠ ਬਣਿਆ ਦੂਜੇ ਰਾਜਾਂ ਲਈ ਮਿਸਾਲ, ਪੈਂਹਠ ਸੌ ਤੋਂ ਵੱਧ ਅਧਿਆਪਕਾਂ ਨੂੰ ਦਿੱਤੀ ਗਈ ਅਗਵਾਈ। ਇਸ ਵੇਲੇ ਅਮਰੀਕਾ ਅਤੇ ਨਾਟੋ ਦੇਸ਼ ਰੂਸੀ ਤੇਲ ਦੇ ਬਹਾਨੇ ਕਰਨਗੇ ਭਾਰਤ ਨਾਲ ਗੱਲਬਾਤ।